ਸੂਹੀ ਮਹੱਲਾ ਤੀਜਾ। ਜੁਗ ਚਾਰੇ ਧਨ ਜੇ ਭਵੈ,
ਹੇ ਭਾਈ, ਸੱਚੇ ਦੀ ਪ੍ਰਾਪਤੀ ਤੋਂ ਬਗੈਰ ਇਹ ਧਨ ਜੀਵ ਆਤਮਾ ਰੂਪੀ ਇਸਤਰੀ ਜੇ ਚੌਹਾਂ ਯੁੱਗਾਂ ਦੇ ਵਿੱਚ ਭਰਮਦੀ ਫਿਰਦੀ ਰਵੇ,
ਬਿਨ ਸਤਿਗੁਰ ਸੁਹਾਗ ਨਾ ਹੋਈ RAM।
ਸਤਿਗੁਰੂ ਦੀ ਸ਼ਰਨ ਆਇਆਂ ਤੋਂ ਬਿਨਾਂ ਸੁਹਾਗ ਆਨੰਦ ਨਹੀਂ ਰਾਮ ਦਾ ਪ੍ਰਾਪਤ ਹੁੰਦਾ। ਹੇ ਭਾਈ, ਪਰਮੇਸ਼ਰ ਦੇ ਆਨੰਦ ਤੋਂ ਵਾਂਝੇ ਰਹਿ ਜਾਂਦੀਆਂ ਹਨ ਰੂਹਾਂ ਭਰਮ 'ਚ ਪਈਆਂ ਹੋਈਆਂ।
ਨਿਹਚਲ ਰਾਜ ਸਦਾ ਹਰ ਕੇਰਾ,
ਹਰੀ ਅਕਾਲ ਪੁਰਖ ਦਾ ਰਾਜ ਜੋ ਪ੍ਰਕਾਸ਼ ਹੈ, ਉਹ ਸਦਾ ਚੱਲ ਰਹਿਣ ਵਾਲਾ ਹੈ।
ਤਿਸ ਬਿਨ ਅਵਰ ਨਾ ਕੋਈ RAM।
ਹੇ ਭਾਈ, ਉਸ ਵਾਹਿਗੁਰੂ ਤੋਂ ਬਿਨਾਂ ਤਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਉਹ ਦ੍ਰਿਸ਼ਟੀ ਨਹੀਂ ਜਾਗੀ, ਇਸ ਕਰਕੇ ਸਾਨੂੰ ਹਨੇਰਾ ਪਿਆ ਰਹਿੰਦਾ ਹੈ।
ਤਿਸ ਬਿਨ ਅਵਰ ਨਾ ਕੋਈ, ਸਦਾ ਸੱਚ ਸੋਈ।
ਹੇ ਭਾਈ, ਤੁਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਕੋਈ ਨਹੀਂ। ਸਦਾ ਪਿੱਛੇ ਵੀ ਸੱਚਾ ਸੀ, ਸੋਈ ਸਦਾ ਸੱਚਾ ਅੱਗੇ ਨੂੰ ਹੋਵੇਗਾ।
ਗੁਰਮੁਖ ਏਕੋ ਜਾਣਿਆ,
ਗੁਰਮੁਖਾਂ ਨੂੰ ਉਸ ਇੱਕ ਦਾ ਸਰੂਪ ਨੂੰ ਪਛਾਣ ਲਿਆ, ਜਾਣ ਲਿਆ ਹੈ।
ਧਨ ਪਿਰ ਮੇਲਾਵਾ ਹੁਆ।
ਉਹਨਾਂ ਧਨ ਇਸਤਰੀਆਂ ਦਾ ਪਤੀ ਨਾਲ ਮਿਲਾਪ ਹੋਇਆ ਹੈ।
ਗੁਰਮਤੀ ਮਨ ਮਾਨਿਆ,
ਧੰਨ ਉਹ ਜਿੰਦਾਂ ਰੂਪੀ ਇਸਤਰੀਆਂ ਦਾ ਫਿਰ ਪਤੀ ਪਰਮੇਸ਼ਰ ਨਾਲ ਜੀਵਾਂ ਦਾ ਮਿਲਾਪ ਹੋਇਆ ਹੈ।
ਸਤਿਗੁਰ ਮਿਲਿਆ।
ਗੁਰਮਤੀ
ਗੁਰਮਤੀ ਮਨ ਮਾਨਿਆ,
ਜਿਨ੍ਹਾਂ ਦਾ ਗੁਰਮਤ ਦੁਆਰਾ ਮਨ ਮੰਨ ਗਿਆ ਹੈ।
ਸਤਿਗੁਰ ਮਿਲਿਆ ਤਾਂ ਹਰ ਪਾਇਆ।
ਸਤਿਗੁਰਾਂ ਦੇ ਨਾਲ ਜੋ ਮਿਲਿਆ ਤਾਂ ਪਰਮੇਸ਼ਰ ਨੂੰ ਪਾਇਆ ਹੈ ਜਿਸ ਕਿਸੇ ਨੇ।
ਬਿਨ ਹਰ ਨਾਵੈ ਮੁਕਤ ਨਾ ਹੋਈ।
ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਕਿਸੇ ਦੀ ਮੁਕਤ ਨਹੀਂ ਹੋਈ, ਕਲਿਆਣ ਨਹੀਂ ਹੋਈ ਹੈ, ਨਾ ਹੋਣੀ ਹੈ, ਨਾ ਹੋਵੇਗੀ।
ਨਾਨਕ ਕਾਮਣ ਕੰਤੈ ਰਾਵੇ,
ਸਤਿਗੁਰੂ ਜੀ ਕਹਿੰਦੇ ਉਹ ਕਾਮਣ ਚਾਹਵਾਨ ਜਗਿਆਸੂ ਜੀਵ ਰੂਪੀ ਇਸਤਰੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵੇ ਮਾਣ ਸਕਦੀ ਹੈ। ਤਾਂ ਜੇ ਗੁਰਾਂ ਦੇ ਸ਼ਬਦ ਵਿੱਚ ਮਨ ਮੰਨ ਜੇ, ਮੰਤਰ 'ਚ ਮਨ, ਤਾਂ ਸੁਖ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਮਨ ਮਾਨਿਐ ਸੁਖ ਹੋਈ। ਸਤਿਗੁਰ ਸੇਵ ਧਨ ਬਾਲੜੀਏ,
ਹੇ ਜਗਿਆਸੂ ਰੂਪ ਇਸਤਰੀਏ, ਬਾਲਕ ਅਵਸਥਾ ਵਾਲੀਏ, ਸ਼ਾਸਤਰ ਸੰਸਕਾਰਾਂ ਤੋਂ ਰਹਿਤ ਬਾਲਕੀਏ, ਸਤਿਗੁਰਾਂ ਦੀ ਸੇਵਾ ਕਰਜ ਭਾਗਾਂ ਵਾਲੀਏ,
ਹਰ ਵਰ ਪਾਵਹਿ ਸੋਈ RAM।
ਤਾਂ ਸੋਈ ਜੋ ਵਰ ਬ੍ਰਹਮ ਗਿਆਨੀਆਂ ਨੂੰ ਪਾਇਆ ਹੈ, ਹਰੀ ਰੂਪ ਵਰਪਤੀ ਤੂੰ ਵੀ ਪਾ ਲਵੇਂਗੀ, ਸੋਈ ਉਸ ਦਾ ਰੂਪ ਹੀ ਹੋ ਜਾਵੇਂਗੀ ਰਾਮ ਦਾ। ਹੇ ਭਾਈ,
ਸਦਾ ਹੋਵੈ ਸੁਹਾਗਣੀ,
ਸਦਾ ਵਾਸਤੇ ਸਖੀਏ ਸੁਹਾਗ ਵਾਲੀ, ਬ੍ਰਹਮਾਨੰਦ ਰੂਪੀ ਸੁਹਾਗ ਵਾਲੀ ਹੋ ਜਾਵੇਂਗੀ।
ਫਿਰ ਮੈਲਾ ਵੇਸ ਨਾ ਹੋਈ RAM।
ਫੇਰ ਕਦੇ ਤੇਰਾ ਮੈਲਾ ਜਿਵੇਂ ਰੰਡੀਆਂ ਦਾ ਵੇਸ ਹੁੰਦਾ ਹੈ, ਛੁੱਟਣਾ ਦਾ ਵੇਸ ਹੁੰਦਾ ਹੈ, ਇਸ ਪ੍ਰਕਾਰ ਅੰਤःਕਰਨ ਦਾ ਜਿਹੜਾ ਮੈਲਾ ਹੋਣਾ ਕਾਮ ਕ੍ਰੋਧ ਦੇ ਨਾਲ, ਜੰਮਣ ਮਰਨ ਵਿੱਚ ਜੂਨਾਂ ਚ ਆਉਣਾ, ਗਰਭ 'ਚ ਲਿਟਣਾ, ਨਰਕ 'ਚ ਪੈਣਾ, ਇਹ ਮੈਲਾ ਵੇਸ ਨਹੀਂ। ਅੰਤःਕਰਨ ਦਾ ਮੈਲਾ ਜਿਹੜਾ ਹੋਣਾ, ਇਹੋ ਮੈਲਾ ਵੇਸ ਨਹੀਂ ਫਿਰ ਕਦੇ ਹੋਵੇਗਾ।
ਫਿਰ ਮੈਲਾ ਵੇਸ ਨਾ ਹੋਈ।
ਫੇਰ ਟੇਢੀਆਂ ਟੇਢੀਆਂ ਜੂਨਾਂ 'ਚ ਪੈਣਾ ਰੂਪ ਮੈਲਾ ਵੇਸ ਨਹੀਂ ਹੋਵੇਗਾ।
ਗੁਰਮੁਖ ਬੂਝੈ ਕੋਈ।
ਕੋਈ ਕੋਈ ਗੁਰਮੁਖ ਹੈ ਜਿਹੜਾ ਇਸ ਗੱਲ ਨੂੰ ਬੂਝੈ ਸਮਝਦਾ ਹੈ ਗੁਰਾਂ ਦੁਆਰਾ।
ਹਉ ਮੈਂ ਮਾਰ ਪਛਾਣਿਆ।
ਜਿਨ੍ਹਾਂ ਨੇ ਦੇਹ ਦੀ ਹੰਗਤਾ ਮਾਰ ਲਈ ਹੈ, ਉਹਨਾਂ ਨੇ ਵਾਹਿਗੁਰੂ ਦੇ ਸਰੂਪ ਨੂੰ ਪਛਾਣ ਲਿਆ ਹੈ।
ਕਰਨੀ ਕਾਰ ਕਮਾਵੈ ਸ਼ਬਦ ਸਮਾਵੈ।
ਭਗਤੀ ਦੀ ਕਾਰ ਨੂੰ ਕਮਾਉਣਾ ਕਰੇ, ਗੁਰਾਂ ਦੇ ਸ਼ਬਦ ਵਿੱਚ ਹਰ ਵਕਤ ਲੀਨ ਹੋਵੇ, ਸਮਾਵੇ।
ਅੰਤਰ ਏਕੋ ਜਾਣਿਆ।
ਅੰਦਰ ਇੱਕੋ ਦ્વੈਤ ਰੂਪ ਬ੍ਰਹਮ ਨੂੰ ਜਿਨ੍ਹਾਂ ਨੇ ਜਾਣ ਲਿਆ, ਧੰਨ ਉਹ ਮਹਾਂਪੁਰਖ ਹਨ।
ਗੁਰਮੁਖ ਪ੍ਰਭ ਰਾਵੇ ਦਿਨ ਰਾਤੀ ਆਪਣਾ।
ਪ੍ਰਭੂ ਆਪਣਾ ਪ੍ਰਭੂ ਹੈ, ਹੋਰ ਕੌਣ ਹੈ ਦੁਨੀਆ 'ਚ? ਪਰ ਗੁਰਮੁਖ ਮਹਾਤਮਾ ਜਿਹੜੀਆਂ ਉਹ ਉਹਦੇ ਆਨੰਦ ਨੂੰ ਮਾਣਦੀਆਂ ਹਨ ਸਖੀਆਂ।
ਸਾਚੀ ਸੋਭਾ ਹੋਈ।
ਉਹਨਾਂ ਦੀ ਸੱਚੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਸੋਭਾ ਹੁੰਦੀ ਹੈ।
ਨਾਨਕ ਕਾਮਣ ਪਿਰ ਰਾਵੇ ਆਪਣਾ।
ਸਤਿਗੁਰੂ ਜੀ ਕਹਿੰਦੇ ਆ, ਜਿਹੜੀਆਂ ਚਾਹਵਾਨ ਪਤੀ ਦੀਆਂ ਜਗਿਆਸੂ ਰੂਪ ਸਖੀਆਂ, ਉਹ ਆਪਣੇ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵਦੀਆਂ ਮਾਣਦੀਆਂ ਜੇ ਉਚਾਰਨ ਕਰਨ ਤਾਂ।
ਰਵ ਰਹਿਆ ਪ੍ਰਭ ਸੋਈ।
ਉਹ ਪਰਮੇਸ਼ਰ ਤਾਂ ਸਾਰਿਆਂ 'ਚ ਵਿਆਪਕ ਹੋ ਰਿਹਾ ਹੈ ਤੇ ਸੋਈ ਉਲਟ ਕੇ ਉਹਦਾ ਰੂਪ ਹੋ ਜਾਂਦੀਆਂ ਹਨ।
ਗੁਰ ਕੀ ਕਾਰ ਕਰੇ ਧਨ ਬਾਲੜੀਏ।
ਹੇ ਜਗਿਆਸੂ ਰੂਪੀ ਧਨ ਬਾਲਕ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਬਾਲਕੀਏ, ਜੇ ਗੁਰਾਂ ਦੀ ਭਗਤੀ ਰੂਪ ਕਾਰ ਕਰੇ,
ਹਰ ਵਰ ਦੇ ਮਿਲਾਏ RAM।
ਬੇਨਤੀ ਕਰੇ ਕਿ ਹੇ ਮਹਾਰਾਜ ਮੈਨੂੰ ਹਰੀਪਤੀ ਅਕਾਲ ਪੁਰਖ ਨੂੰ ਮਿਲਾ ਦਿਓ, ਤੇ ਹੇ ਭਾਈ ਮਿਲਾ ਦਿੰਦੇ ਹਨ ਉਹ।
ਹਰ ਕੈ ਰੰਗ ਰਾਤੀ ਹੈ ਕਾਮਣ।
ਜਿਹੜੀ ਕਾਮਣ ਚਾਹਵਾਨ ਜਗਿਆਸੂ ਰੂਪ ਸਖੀ ਹਰੀ ਦੇ ਪ੍ਰੇਮ ਵਿੱਚ ਰੰਗੀ ਰਹਿੰਦੀ ਹੈ ਹਰ ਵਕਤ,
ਮਿਲ ਪ੍ਰੀਤਮ ਸੁਖ ਪਾਏ RAM।
ਉਹ ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾਉਂਦੇ ਆ ਰਾਮ ਦੇ ਨੂੰ। ਹੇ ਭਾਈ,
ਮਿਲ ਪ੍ਰੀਤਮ ਸੁਖ ਪਾਏ ਸੱਚ ਸਮਾਏ।
ਜਿਹੜੇ ਗੁਰੂ ਪਿਆਰਿਆਂ ਨਾਲ ਮਿਲ ਕੇ ਸੁਖ ਨਾਮ ਦੇ ਸੁਖ ਨੂੰ ਪਾਉਂਦੇ ਐ, ਉਹ ਸੱਚ ਸਰੂਪ 'ਚ ਸਮਾ ਜਾਂਦੇ ਹਨ, ਮਿਲ ਜਾਂਦੇ ਹਨ।
ਸੱਚ ਵਰਤੈ ਸਭ ਥਾਈ।
ਉਹ ਮਹਾਰਾਜ ਸੱਚਾ ਹੈ ਕਿੱਥੇ ਭਾਈ, ਸਾਰਿਆਂ ਥਾਂ 'ਚ ਵਰਤਦਾ, ਇਸੀ ਜੋਤ 'ਚ ਮਿਲਦੇ ਹਨ।
ਸੱਚਾ ਸੀਗਾਰ ਕਰੇ ਦਿਨ ਰਾਤੀ।
ਸੱਚਾ ਉਹ ਸਾਧਨਾ ਦਾ ਸ਼ਿੰਗਾਰ ਰਾਤ ਨੇ ਕਰਦੇ ਹਨ।
ਕਾਮਣ ਸੱਚ ਸਮਾਈ।
ਉਹ ਕਾਮਣ ਚਾਹਵਾਨ ਪਤੀ ਦੀ ਪਰਮੇਸ਼ਰ ਸੱਚੇ 'ਚ ਸਮਾ ਗਈ, ਲੀਨ ਹੋ ਗਈ ਹੈ।
ਹਰ ਸੁਖ ਦਾਤਾ ਸ਼ਬਦ ਪਛਾਤਾ।
ਹਰੀ ਸਰਬ ਸੁਖਾਂ ਦਾ ਦਾਤਾ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਪਛਾਣਿਆ ਹੈ।
ਕਾਮਣ ਲਿਆ ਕੰਠ ਲਾਏ।
ਉਹਨਾਂ ਕਾਮਣਾਂ ਚਾਹਵਾਨ ਸਖੀਆਂ ਨੇ ਵਾਹਿਗੁਰੂ ਨੂੰ ਕੰਠ ਨਾਲ ਲਾ ਲਿਆ, ਭੇਦ ਨਿਸ਼ਚੈ ਹੈ ਜਾਂ ਬਖਸ਼ਿਆ ਮਹਾਰਾਜ ਨੇ, ਆਦਿ 'ਚ ਲੀਨ ਕਰ ਲਏ।
ਨਾਨਕ ਮਹਿਲੀ ਮਹਿਲ ਪਛਾਣੈ।
ਮਹਿਲੀ ਜਗਿਆਸੂ ਮਹਲ ਸਰੂਪ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਹ ਪਛਾਣਦੇ ਆ।
ਗੁਰਮਤੀ ਹਰ ਪਾਏ।
ਜਿਹੜੀਆਂ ਗੁਰਾਂ ਦੀ ਮੱਤ ਦੁਆਰਾ ਹਰੀ ਦੇ ਨਾਮ ਨੂੰ ਪਾਉਂਦੀਆਂ ਗੁਰਾਂ
ਸਾ ਧਨ ਬਾਲੀ ਧੁਰ ਮੇਲੀ।
ਸਾ ਉਹ ਜਗਿਆਸੂ ਰੂਪੀ ਧਨ ਬਾਲਕੀ ਜਿਹੜੀ ਸ਼ੌਂਕ ਅਵਸਥਾ ਵਾਲੀ ਹੈ ਜਾਂ ਬਾਲਕੀ ਸ਼ਾਸਤਰ ਸੰਸਕਾਰਾਂ ਅਗਿਆਤ ਹੈ, ਉਹ ਗੁਰਾਂ ਸਾ ਗੁਰਮੇਲੀ
ਸਾ ਧਨ ਬਾਲੀ ਧੁਰ ਮੇਲੀ।
ਧੁਰੋਂ ਆਦਿ ਤੋਂ ਹੀ ਉਹਨਾਂ ਨੂੰ ਵਾਹਿਗੁਰੂ ਨੇ ਮੇਲ ਲਿਆ ਹੈ, ਜਨਮ ਤੋਂ ਲਾ ਕੇ।
ਮੇਰਾ ਪ੍ਰਭ ਆਪ ਮਿਲਾਈ RAM।
ਮੇਰੇ ਪ੍ਰਭੂ ਨੇ ਜਿਹੜੀ ਗੁਰਾਂ ਦੇ ਨਾਲ ਆਪ ਮਿਲਾਉਣਾ ਕੀਤੀ ਹੈ ਭਾਈ, ਉਹ ਧੁਰੋਂ ਹੀ ਮੇਲ ਲਈਆਂ ਹਨ ਰੂਹਾਂ,
ਗੁਰਮਤੀ ਘਟ ਚਾਨਣ ਹੋਆ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਪ੍ਰਭ ਰਵ ਰਹਿਆ ਸਭ ਥਾਈ RAM।
ਇਹੋ ਜਿਹਾ ਚਾਨਣ ਹੋ ਗਿਆ, ਵਾਹਿਗੁਰੂ ਬਿਨਾਂ ਸਥਾਨ ਕੋਈ ਨਹੀਂ, ਸਾਰਿਆਂ ਥਾਵਾਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਪ੍ਰਭ ਰਵ ਰਹਿਆ ਸਭ ਥਾਈ ਮਨ ਵਸਾਈ।
ਉਸ ਨੂੰ ਮਨ 'ਚ ਜਦੋਂ ਵਸਾਇਆ, ਪ੍ਰਭੂ ਸਾਰਿਆਂ ਥਾਵਾਂ 'ਚ ਰੱਬ ਰਿਹਾ, ਵਿਆਪਕ ਹੋ ਰਿਹਾ ਦੱਸਿਆ।
ਪੂਰਬ ਲਿਖਿਆ ਪਾਇਆ।
ਇਹ ਪੂਰਬ ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਸੀ, ਮਹਾਰਾਜ ਉਹਦੇ ਕਰਮਾਂ ਦਾ ਪ੍ਰੇਰੇ ਹੋਇਆਂ ਨੇ ਲੇਖ ਲਿਖਤਾ, ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਨੂੰ ਪਾ ਲਿਆ ਹੈ।
ਸੇਜ ਸੁਖਾਲੀ ਮੇਰੇ ਪ੍ਰਭ ਭਾਣੀ।
ਉਹਨਾਂ ਦੀ ਸੇਜਾ ਅੰਤःਕਰਨ ਸਰਧਾ ਰੂਪੀ ਸੇਜਾ ਸੁਖ ਵਾਲੀ ਸ਼ਾਂਤੀ ਰੂਪ ਅਲੀ ਦੇ ਸਮੇਤ ਮੇਰੇ ਵਾਹਿਗੁਰੂ ਨੂੰ ਪਾ ਗਈਆਂ ਹਨ।
ਸੱਚ ਸੀਗਾਰ ਬਣਾਇਆ।
ਉਹ ਜਿਨ੍ਹਾਂ ਨੇ ਸੱਚੇ ਨਾਮ ਦਾ Simran ਰੂਪ ਸ਼ਿੰਗਾਰ ਸੁਣਿਆ ਮੰਨਿਆ ਮਨ ਕੀਤਾ ਭਾਵ ਬਣਾਇਆ ਹੈ,
ਕਾਮਣ ਨਿਰਮਲ ਹਉਮੈ ਮਲ ਖੋਈ।
ਉਹ ਮਹਾਂਪੁਰਖ ਕਾਮਣ ਜਗਿਆਸੂ ਨਿਰਮਲ ਉਜਲ ਚਿੱਤ ਵਾਲੇ ਹਨ, ਜਿਨ੍ਹਾਂ ਨੇ ਦੇਹ ਦੇ ਰਿਆਸ ਦੀ ਹਉਮੈ ਦੀ ਸਾਧਨਾ ਦੀ ਹਉਮੈ ਦੀ ਮੈਲ ਗੁਆ ਦਿੱਤੀ ਹੈ।
ਗੁਰਮਤਿ ਸੱਚ ਸਮਾਈ।
ਉਹ ਗੁਰਮਤਿ ਦੁਆਰਾ ਸੱਚੇ ਸਰੂਪ ਵਿੱਚ ਸਮਾ ਗਈ, ਅਭੇਦ ਹੋ ਗਈ ਹੈ।
ਨਾਨਕ ਆਪ ਮਿਲਾਈ ਕਰਤੈ।
ਸਤਿਗੁਰੂ ਜੀ ਕਹਿੰਦੇ ਕਰਤਾ ਪੁਰਖ ਨੇ ਆਪ ਦੇ ਨਾਲ ਉਹ ਮੇਲ ਲਈ, ਅਭੇਦ ਕਰ ਲਈ ਹੈ,
ਨਾਮ ਨਵੈ ਨਿਧ ਪਾਈ।
ਜਿਸ ਨੇ ਗੁਰਾਂ ਦੇ ਪਾਸੋਂ ਨਾਮ ਰੂਪੀ ਨੌ ਨਿਧੀਆਂ ਪਾ ਲਈਆਂ, ਨਵਦਾ ਭਗਤੀ ਪਾ ਲਈ ਹੈ, ਨਵਾਂ ਗੋਲਕਾਂ ਦਾ ਨਿਧੀ ਆਧਾਰ ਰੂਪ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ ਨਾਮ ਕਰਕੇ।